ਪਿੰਡ ਸੱਦਾ ਦੀ ਰਹਿਣ ਵਾਲੀ ਰਿਬਿਕਾ, ਜਿਸ ਦੀਆਂ ਤਿੰਨ ਬੇਟੀਆਂ ਹਨ, ਅਤੇ ਇਸ ਗਰੀਬ ਮਹਿਲਾ ਦਾ ਘਰ ਹੜ੍ਹਾਂ ਦੌਰਾਨ ਹੋਈ ਬਰਸਾਤ ਨਾਲ ਪੂਰੀ ਤਰ੍ਹਾਂ ਟੁੱਟ ਗਿਆ ਹੈ ਅਤੇ ਇਹ ਮਹਿਲਾ ਪਿੰਡ ਵਿੱਚ ਹੀ ਆਪਣੇ ਰਿਸ਼ਤੇਦਾਰਾਂ ਦੇ ਸ਼ੈੱਡ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਅਤੇ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ। ਇਸ ਮੌਕੇ ਪੀੜਤ ਮਹਿਲਾ ਨੇ ਦੱਸਿਆ ਕਿ ਇਹਨਾਂ ਹੜ੍ਹਾਂ ਵਿੱਚ ਮੇਰਾ ਘਰ ਪੂਰੀ ਤਰ੍ਹਾਂ ਟੁੱਟ ਗਿਆ ਅਤੇ ਸਾਰਾ ਸਮਾਨ ਵੀ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ, ਪਰ ਅਜੇ ਤੱਕ ਕਿਸੇ ਵੀ ਸਮਾਜ ਸੇਵੀ ਜਾਂ ਸਰਕਾਰ ਨੇ ਮੇਰੀ ਕੋਈ ਵੀ ਮਦਦ ਨਹੀਂ ਕੀਤੀ। ਇਸ ਕਰਕੇ ਉਹ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਹੈ।
ਚੁੱਕਾ ਵਾ। ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ, ਇੰਨੇ ਇੰਨਾ ਪਾਣੀ ਕਰਕੇ ਮੇਰੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਸ਼- ਇੰਨੇ ਇੰਨਾ ਪਾਣੀ ਸੀ ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ। ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਨਾਲ ਹ- ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਪਾ- ਬਾਰਿਸ਼, ਚੌਵੀ ਘੰਟੇ ਜਦੋਂ ਬਾਰਿਸ਼ ਹੋਈ ਤੇ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਏ। ਇੰਨੇ ਇੰਨਾ ਪਾਣੀ ਸੀ ਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਖੜਿਆ ਸੀ ਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤੇ ਹੜ੍ਹ ਕਾਰਨ ਆਹ ਵੀ ਕਮਰਾ ਡਿ- ਡਿੱਗ ਚੁੱਕਾ ਸੀ। ਇੱਥੇ ਤੱਕ ਤੇ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾਂ। ਘਰ ਵਾਲਾ ਮੇਰਾ ਕਾ- ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ। ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਠ ਚੁੱਕਾ, ਕਿੱਥੇ ਰਹਿ ਰਹੇ ਭੈਣ ਜੀ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ। ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚ ਹੈ, ਚਰਚ ਮੈਂ ਆਇਆ, ਮੈਂ ਉੱਧਰ ਚਰਚ 'ਚ ਪਾਣੀ ਆਉਣ ਡਿਆ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਫਿਰ ਮੈਂ ਦੇਖਿਆ ਵੀ ਬ- ਕੱਪੜੇ ਛਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਢੱਠੇ ਹੋਏ ਨੇ ਸਰ, ਬਾਲੇ ਪਾਸੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ, ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਚੱਜ ਦਾ ਘਰ ਬਣ ਜੇ, ਗਰੀਬੜੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ, ਠੀਕ ਹੈ ਜੀ, ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜੇ ਚੱਲ, ਹੋਰ ਕੁਝ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜੇ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ। ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ। ਠੀਕ ਆ, ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਲ ਆ। ਇਹ ਫਿਰ ਲੋਕ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਉਸੇ ਝਾੜੂ ਪੋਚੇ ਦਾ ਕੰਮ ਕਰਦੀ ਆ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਦੀ ਆ। ਹੋਰ ਪਰ ਸਰ ਅਸੀਂ ਤਾਂ ਉਹਨਾਂ ਕੋਲ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨਹੀਂ। ਅਸੀਂ ਕਹਿੰਦੇ ਵੀ ਚਲੋ ਚਾਹੇ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ ਬਸ, ਹੋ ਗਿਆ।